ਅਮਰੀਕਾ ਦੇ ਨਵੇਂ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿੱਦਾਂ ਹੀ ਸਹੁੰ ਚੱਕੀ, ਉਹਨਾਂ ਨੇ ਇੱਕ ਐਲਾਨ ਕਰ ਦਿੱਤਾ ਕਿ ਉਹ TikTok ਨੂੰ ਖਰੀਦਣ ਜਾ ਰਹੇ ਨੇ। ਸਹੁੰ ਚੁੱਕਦਿਆਂ ਸਾਰ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਿਹੜੇ ਫੈਸਲੇ ਲਏ ਨੇ, ਉਹਨਾਂ ਦੇ ਵਿੱਚ ਇੱਕ ਫੈਸਲਾ ਇਹ ਵੀ ਲਿਆ ਹੈ ਕਿ ਉਹਨਾਂ ਨੇ ਪਚੱਤਰ ਦਿਨਾਂ ਤੱਕ TikTok ਨੂੰ ਹੋਰ ਮੋਹਲਤ ਦੇ ਦਿੱਤੀ ਹੈ ਯੂ ਐਸ ਏ ਦੇ ਵਿੱਚ, ਕਿਉਂਕਿ ਇੰਡੀਆ ਦੀ ਤਰ੍ਹਾਂ ਅਮਰੀਕਾ ਦੇ ਵਿੱਚ ਜਿਹੜੀ ਇਸ ਤੋਂ ਪਹਿਲਾਂ ਬਾਈਡਨ ਦੀ ਸਰਕਾਰ ਸੀ, ਉਸ ਨੇ TikTok ਨੂੰ ਬੈਨ ਕਰਨ ਦਾ ਐਲਾਨ ਕਰ ਦਿੱਤਾ ਸੀ, ਇੱਕ ਤਰ੍ਹਾਂ ਦੇ ਨਾਲ ਕਾਨੂੰਨ ਪਾਸ ਕਰ ਦਿੱਤਾ ਸੀ। ਅਮਰੀਕਾ ਦੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ TikTok ਦੇ ਉੱਪਰ ਇਹ ਬੈਨ ਉਦੋਂ ਹੀ ਰੁਕ ਸਕਦਾ ਹੈ ਜਦੋਂ TikTok ਦੀ ਜਿਹੜੀ ਚੀਨੀ ਕੰਪਨੀ ਮਾਲਕ ਹੈ ByteDance, ਜਦੋਂ ਇਸ ਨੂੰ ਕਿਸੇ ਅਮਰੀਕਨ ਕੰਪਨੀ ਨੂੰ ਵੇਚ ਦੇਵੇ। ਹੁਣ ਡੋਨਲਡ ਟਰੰਪ ਨੇ ਕਿਹਾ ਹੈ ਕਿ ਜੇਕਰ ਐਲੋਨ ਮਸਕ ਚਾਹਣ ਤਾਂ ਉਹ TikTok ਨੂੰ ਖਰੀਦ ਸਕਦੇ ਨੇ, ਜੇਕਰ ਉਹ TikTok ਨੂੰ ਨਹੀਂ ਖਰੀਦਦੇ ਤਾਂ ਮੈਂ TikTok ਨੂੰ ਖਰੀਦਣ ਦੇ ਲਈ ਤਿਆਰ ਹਾਂ। ਇਹ ਦਾਅਵਾ ਕੀਤਾ ਹੈ ਅਮਰੀਕਾ ਦੇ ਹੁਣ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਨੇ। ਹੁਣ TikTok ਦੇ ਸਾਹਮਣੇ ਸਿਰਫ ਦੋ ਹੀ ਰਾਸਤੇ ਨੇ, ਜਾਂ ਤਾਂ ਉਹ TikTok ਨੂੰ ਕਿਸੇ ਅਮਰੀਕਨ ਇਨਸਾਨ ਨੂੰ ਵੇਚ ਦੇਣ ਜਾਂ ਫਿਰ ਅਮਰੀਕਾ ਦੇ ਵਿੱਚੋਂ ਬੈਨ ਹੋ ਜਾਣ। ਅਮਰੀਕਾ ਦੇ ਅੰਦਰ TikTok ਦੇ ਸਤਾਰਾਂ ਕਰੋੜ ਯੂਜ਼ਰ ਨੇ ਤੇ ਇਸ ਦੀ ਜਿਹੜੀ ਕੀਮਤ ਬਣਦੀ ਹੈ ਉਹ ਟ੍ਰਿਲੀਅਨ ਡਾਲਰ ਦੇ ਵਿੱਚ ਬਣਦੀ ਹੈ TikTok ਦੀ। ਵੀਹ ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ TikTok ਨੂੰ ਪਚੱਤਰ ਦਿਨਾਂ ਦਾ ਟਾਈਮ ਦੇ ਦਿੱਤਾ ਹੈ ਆਪਣਾ ਡਿਸੀਜਨ ਲੈਣ ਦੇ ਲਈ। ਇਹਨਾਂ ਪਚੱਤਰ ਦਿਨਾਂ ਦੇ ਦੌਰਾਨ ਜਿਹੜੀ TikTok ਦੀ ਮਾਲਕ ਕੰਪਨੀ ਹੈ, ਯਾਨੀ ਕਿ ByteDance ਜਿਹੜੀ ਚੀਨੀ ਕੰਪਨੀ ਹੈ, ਉਹਨਾਂ ਨੂੰ ਆਪਣੀ ਪੰਜਾਹ ਪਰਸੈਂਟ ਹਿੱਸੇਦਾਰੀ ਕਿਸੇ ਅਮਰੀਕਨ ਕੰਪਨੀ ਨੂੰ ਵੇਚਣੀ ਪਵੇਗੀ। ਡੋਨਲਡ ਟਰੰਪ ਨੇ TikTok ਦੇ ਮਾਲਕ ਜੈਂਗ ਜੀ ਮਿੰਗ ਨੂੰ ਕਿਹਾ ਹੈ ਕਿ ਉਹਨਾਂ ਨੂੰ ਅਮਰੀਕਾ ਦੇ ਅੰਦਰ TikTok ਨੂੰ ਖਰੀਦਣ ਵਾਲੇ ਕਈ ਮਾਲਕ ਮਿਲ ਜਾਣਗੇ। ਡੋਨਲਡ ਟਰੰਪ ਨੇ ਕਿਹਾ ਹੈ ਕਿ ਜੇਕਰ TikTok ਉਹਨਾਂ ਦੀ ਇਹ ਡੀਲ ਨੂੰ ਮਨਜ਼ੂਰ ਨਹੀਂ ਕਰਦੀ ਤਾਂ ਇਸ ਨੂੰ ਇੱਕ ਅਮਰੀਕੀ ਵਿਰੋਧੀ ਕਾਰਵਾਈ ਮੰਨਿਆ ਜਾਵੇਗਾ। ਡੋਨਲਡ ਟਰੰਪ ਸੰਨ ਦੋ ਹਜ਼ਾਰ ਵੀਹ ਤੋਂ ਹੀ TikTok ਨੂੰ ਖਰੀਦਣ ਦੇ ਚਾਹਵਾਨ ਸਨ, ਪਰ ਇਸ ਤੋਂ ਬਾਅਦ ਉਹਨਾਂ ਦੀ ਸਰਕਾਰ ਚਲੀ ਜਾਂਦੀ ਹੈ ਅਮਰੀਕਾ ਦੇ ਅੰਦਰ, ਪਰ ਉਹ ਇਸ ਦੀ ਪਲੈਨਿੰਗ ਕਰਦੇ ਰਹਿੰਦੇ ਨੇ ਕਿ ਕਿਵੇਂ ਉਹ TikTok ਨੂੰ ਖਰੀਦਣ। ਹੁਣ ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਕੁਝ ਸਮੇਂ ਪਹਿਲਾਂ ਹੀ ਅਮਰੀਕਾ ਦੇ ਅੰਦਰ TikTok ban ਹੋ ਗਿਆ ਸੀ। ਇਹ ਜਿਹੜਾ TikTok ਨੂੰ ਬੈਨ ਕੀਤਾ ਗਿਆ ਸੀ ਅਮਰੀਕਾ ਦੇ ਅੰਦਰ, ਇਹ TikTok ਦੀ ਮਾਰਕੀਟ ਵੈਲਿਊ ਨੂੰ ਥੱਲੇ ਸਿੱਟਣ ਲਈ ਵੀ ਕੀਤਾ ਗਿਆ ਸੀ, ਕਿਉਂਕਿ ਅਜਿਹੇ ਦੇ ਵਿੱਚ TikTok ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਆਪਣੀਆਂ ਸ਼ਰਤਾਂ ਦੇ ਵਿੱਚ ਅਤੇ ਬਹੁਤ ਘੱਟ ਪੈਸਿਆਂ ਦੇ ਵਿੱਚ ਖਰੀਦ ਸਕਦੇ ਨੇ। TikTok ਦੀ ਜਿਹੜੀ ਬੈਨ ਲੱਗਣ ਤੋਂ ਪਹਿਲਾਂ ਮਾਰਕੀਟ ਵੈਲਿਊ ਸੀ ਉਹ ਡੇਢ ਸੌ ਤੋਂ ਲੈ ਕੇ ਦੋ ਸੌ ਬਿਲੀਅਨ ਡਾਲਰ ਸੀ, ਪਰ ਜਿਵੇਂ ਹੀ TikTok ਦੇ ਉੱਪਰ ਬੈਨ ਲੱਗਦਾ ਹੈ ਤਾਂ ਮੰਨਿਆ ਜਾ ਰਿਹਾ ਹੈ ਕਿ ਹੁਣ ਡੋਨਲਡ ਟਰੰਪ ਇਸ ਨੂੰ ਚਾਲੀ ਪੰਜਾਹ ਬਿਲੀਅਨ ਡਾਲਰ ਦੇ ਵਿੱਚ ਹੀ ਖਰੀਦ ਲੈਣਗੇ। ਹੁਣ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਜੇਕਰ ਡੋਨਲਡ ਟਰੰਪ ਜਾਂ ਐਲੋਨ ਮਸਕ ਇਹਨਾਂ ਦੇ ਵਿੱਚੋਂ ਕੋਈ ਵੀ TikTok ਨੂੰ ਖਰੀਦ ਲੈਂਦਾ ਹੈ ਤਾਂ ਕੀ ਉਹ ਇੰਡੀਆ ਦੇ ਵਿੱਚ ਫਿਰ ਉਸ ਦੇ ਉੱਪਰ ਜਿਹੜਾ ਬੈਨ ਲੱਗਿਆ ਹੋਇਆ ਹੈ ਉਹ ਖਤਮ ਹੋ ਜਾਵੇਗਾ? ਇਹ ਸਵਾਲ ਦਾ ਜਵਾਬ ਜਾਣਨ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਪਵੇਗਾ ਕਿ ਇੰਡੀਆ ਦੇ ਵਿੱਚ TikTok ਆਖਰ ਬੈਨ ਕਿਉਂ ਹੋਇਆ ਸੀ। ਸੰਨ ਦੋ ਹਜ਼ਾਰ ਵੀਹ ਦੇ ਵਿੱਚ ਇੰਡੀਆ ਦੀ ਸਰਕਾਰ ਨੇ TikTok ਦੇ ਨਾਲ ਨਾਲ ਉਨਾਹਠ ਹੋਰ ਚਾਈਨੀਜ਼ ਕੰਪਨੀਆਂ ਨੂੰ ਬੈਨ ਕਰ ਦਿੱਤਾ ਸੀ। ਇੰਡੀਆ ਦੀ ਸਰਕਾਰ ਨੇ TikTok ਦੇ ਉੱਪਰ ਬੈਨ ਲਗਾਉਣ ਦੇ ਤਿੰਨ ਕਾਰਨ ਦੱਸੇ ਸਨ ਤੇ ਉਹਨਾਂ ਦੇ ਵਿੱਚੋਂ ਪਹਿਲਾ ਕਾਰਨ ਉਹਨਾਂ ਨੇ ਦੱਸਿਆ ਸੀ ਕਿ ਇਹ ਜਿਹੜੀ TikTok ban ਹੈ ਇਹ ਇੰਡੀਆ ਦੀ ਸੁਰੱਖਿਆ ਤੇ ਏਕਤਾ ਦੇ ਲਈ ਖਤਰਾ ਹੈ। ਦੂਜਾ, ਇਸ ਐਪ ਦੇ ਨਾਲ ਇੱਕ ਸੌ ਤੀਹ ਕਰੋੜ ਲੋਕਾਂ ਦੀ ਜਿਹੜੀ ਪ੍ਰਾਈਵੇਸੀ ਹੈ ਤੇ ਉਹਨਾਂ ਦੇ ਡਾਟੇ ਨੂੰ ਖਤਰਾ ਹੈ। ਤੀਜਾ, ਇਹ ਐਪ ਇੰਡੀਆ ਦੇ ਯੂਜ਼ਰ ਦਾ ਡਾਟਾ ਚੋਰੀ ਕਰਕੇ ਉਸ ਨੂੰ ਦੂਜੇ ਕਿਸੇ ਦੇਸ਼ ਦੇ ਵਿੱਚ ਜਿਹੜਾ ਸਰਵਰ ਹੈ ਉਸ ਦੇ ਕੋਲ ਭੇਜ ਦਿੰਦੀ ਹੈ, ਤੇ ਜੇ ਇਹ ਡਾਟਾ ਇੰਡੀਆ ਦੇ ਦੁਸ਼ਮਣਾਂ ਦੇ ਕੋਲ ਪਹੁੰਚ ਗਿਆ ਤਾਂ ਇੰਡੀਆ ਦੇ ਲਈ ਬਹੁਤ ਵੱਡਾ ਖਤਰਾ ਹੋਵੇਗਾ। ਇਹ ਤਿੰਨ ਕਾਰਨ ਦੱਸੇ ਸਨ ਉਸ ਸਮੇਂ ਟਿਕਟੌਕ ਤੇ ਦੂਜੀਆਂ ਐਪ ਨੂੰ ਬੈਨ ਕਰਨ ਦੇ ਇੰਡੀਆ ਦੀ ਸਰਕਾਰ ਨੇ। ਜੇਕਰ ਇਲੋਨ ਮਸਕ, ਡੋਨਲਡ ਟਰੰਪ ਜਾਂ ਕੋਈ ਵੀ ਹੋਰ ਅਮਰੀਕੀ ਟਿਕਟੌਕ ਨੂੰ ਖਰੀਦ ਲੈਂਦਾ ਹੈ ਤਾਂ ਇਹ ਵਾਪਸ ਇੰਡੀਆ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਵੇਗਾ, ਅਜਿਹਾ ਮੈਨੂੰ ਲੱਗਦਾ ਹੈ। ਇੰਡੀਆ ਦੀ ਸਰਕਾਰ ਨੇ ਇੰਡੀਆ ਦੀ ਸੁਰੱਖਿਆ ਨੂੰ ਲੈ ਕੇ ਤੇ ਇੱਕ ਜਿਹੜਾ ਇੰਡੀਅਨ ਲੋਕਾਂ ਦਾ ਡਾਟਾ ਚਾਈਨਾ ਦੇ ਕੋਲ ਜਾ ਰਿਹਾ ਸੀ, ਉਸ ਕਾਰਨ ਇਸ ਐਪ ਦੇ ਉੱਪਰ ਬੈਨ ਲਗਾਇਆ ਸੀ ਇੰਡੀਆ ਦੇ ਵਿੱਚ। ਪਰ ਜੇਕਰ ਟਿਕਟੌਕ ਕਿਸੇ ਅਮਰੀਕਨ ਆਦਮੀ ਦੇ ਕੋਲ ਜਾਂਦੀ ਹੈ ਤਾਂ ਉਹ ਸਾਰਾ ਡਾਟਾ ਅਮਰੀਕਾ ਦੇ ਕੋਲ ਜਾਵੇਗਾ, ਨਾ ਕਿ ਚੀਨ ਦੇ ਕੋਲ। ਇੱਥੇ ਡਾਟਾ ਦੇ ਸੇਫ ਰਹਿਣ ਦੀ ਜ਼ਿਆਦਾ ਉਮੀਦ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਵੀ ਕੰਪਨੀ ਨੇ ਜਿਵੇਂ ਕਿ ਗੂਗਲ, ਫੇਸਬੁੱਕ, WhatsApp, Instagram, ਇਹਨਾਂ ਸਾਰਿਆਂ ਦਾ ਡਾਟਾ ਵੀ ਅਮਰੀਕਾ ਦੇ ਕੋਲ ਜਾਂਦਾ ਹੈ ਤੇ C I A ਇਸ ਨੂੰ ਦੇਖਦੀ ਹੈ। ਤੇ ਹਲੇ ਤੱਕ C I A ਵੱਲੋਂ ਇਹ ਡਾਟੇ ਨੂੰ ਮਿਸਯੂਜ਼ ਕਰਨ ਤੇ ਜਾਂ ਇਸ ਨੂੰ ਲੀਕ ਕਰਨ ਦੀ ਖਬਰ ਕਦੇ ਵੀ ਸਾਹਮਣੇ ਨਹੀਂ ਆਈ। ਜੇਕਰ ਇਲੋਨ ਮਸਕ ਟਿਕਟੌਕ ਨੂੰ ਖਰੀਦਦੇ ਨੇ ਤਾਂ ਉਹ ਟਰੰਪ ਦੇ ਜ਼ਰੀਏ ਇੰਡੀਆ ਦੀ ਸਰਕਾਰ ਦੇ ਉੱਪਰ ਦਬਾਅ ਬਣਾਉਣਗੇ, ਪ੍ਰੈਸ਼ਰ ਬਣਾਉਣਗੇ ਕਿ ਉਹ ਇੰਡੀਆ ਦੇ ਵਿੱਚੋਂ ਬੈਨ ਹਟਾਉਣ ਜਿਹੜਾ ਟਿਕਟੌਕ ਦੇ ਉੱਪਰ ਲੱਗਿਆ ਹੋਇਆ ਹੈ। ਅਮਰੀਕਨ ਨਿਊਜ਼ ਵੈਬਸਾਈਟ ਐਕਸੀਓਸ ਦੀ ਇੱਕ ਰਿਪੋਰਟ ਦੇ ਮੁਤਾਬਕ ਚੀਨ ਦੀ ਸਰਕਾਰ ਨੇ ਟਿਕਟੌਕ ਦੀ ਜਿਹੜੀ ਮਾਲਕੀਨਾ ਕੰਪਨੀ ਹੈ ਬਾਈਟਡਾਂਸ, ਉਸ ਦੇ ਉੱਪਰ ਦਬਾਅ ਬਣਾਇਆ ਹੋਇਆ ਹੈ ਟਿਕਟੌਕ ਦੀ ਇਹ ਡੀਲ ਨੂੰ ਲੈ ਕੇ। ਟਿਕਟੌਕ ਨੂੰ ਖਰੀਦਣ ਦੇ ਲਈ ਬਹੁਤ ਸਾਰੇ ਅਮਰੀਕਨ ਨਾਗਰਿਕ ਸਾਹਮਣੇ ਆ ਰਹੇ ਨੇ, ਪਰ ਚੀਨ ਦੀ ਸਰਕਾਰ ਜਿਹੜੀ ਚੀਨ ਦੀ ਇਹ ਟਿਕਟੌਕ ਕੰਪਨੀ ਦੀ ਮਾਲਕ ਕੰਪਨੀ ਹੈ ਜਾਣੀ ਕਿ ਬਾਈਟਡਾਂਸ, ਉਸ ਦੇ ਉੱਪਰ ਉਸ ਨੇ ਦਬਾਅ ਬਣਾਇਆ ਹੋਇਆ ਹੈ ਕੋਈ ਵੀ ਡਿਸੀਜਨ ਨਾ ਲੈਣ ਦੇ ਲਈ। ਵੀਹ ਜਨਵਰੀ ਨੂੰ ਜਿਹੜੀ ਚਾਈਨਾ ਦੇ ਫੋਰਨ ਡਿਪਾਰਟਮੈਂਟ ਦੀ ਸਪੀਕਰ ਹੈ ਮੋਨ ਜਿੰਗ, ਉਸ ਨੇ ਕਿਹਾ ਸੀ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਾਂ ਕਿਸੇ ਵੀ ਪ੍ਰਾਈਵੇਟ ਕੰਪਨੀ ਦੇ ਉੱਪਰ ਦਬਾਅ ਨਹੀਂ ਬਣਾਉਂਦੇ ਕਿਸੇ ਵੀ ਤਰ੍ਹਾਂ ਦੇ ਉਹਨਾਂ ਦੇ ਡਿਸੀਜਨ ਦੇ ਵਿੱਚ। ਤੇ ਉਹਨਾਂ ਨੇ ਕਿਹਾ ਸੀ ਕਿ ਪ੍ਰਾਈਵੇਟ ਕੰਪਨੀਆਂ ਨੂੰ ਅਧਿਕਾਰ ਹੈ ਚਾਈਨਾ ਦੇ ਅੰਦਰ ਆਪਣੇ ਫੈਸਲੇ ਆਪ ਲੈਣ ਦਾ, ਪਰ ਚਾਈਨੀਜ਼ ਕੰਪਨੀ ਜਿਹੜੀ ਪੂਰੀ ਦੁਨੀਆ ਦੇ ਵਿੱਚ ਫੈਲੀਆਂ ਹੋਈਆਂ ਨੇ, ਇਹਨਾਂ ਨੂੰ ਆਪਣੇ ਫੈਸਲੇ ਚਾਈਨਾ ਦੇ ਕਾਨੂੰਨ ਦੇ ਮੁਤਾਬਕ ਹੀ ਲੈਣੇ ਪੈਣਗੇ। ਇੱਥੇ ਚੀਨ ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਸਾਨੂੰ ਨਾਰਾਜ਼ ਕਰਕੇ ਟਿਕਟੌਕ ਆਪਣਾ ਬਿਜ਼ਨਸ ਹੋਰ ਵੀ ਕਿਤੇ ਸਟੈਬਲਿਸ਼ ਨਹੀਂ ਕਰ ਪਾਵੇਗੀ। ਹੁਣ ਇਹ ਸਵਾਲ ਪੈਦਾ ਹੁੰਦਾ ਹੈ ਕਿ ਜੇਕਰ ਟਿਕਟੌਕ ਵਿਕੇਗਾ ਤਾਂ ਕਿੰਨੇ ਦੇ ਵਿੱਚ ਵਿਕੇਗਾ? American financial adviser firm ਵੈਬੂਸ ਦੇ ਐਨਾਲਿਸਟ ਡੇਵਨ ਇਵੋਸ ਦੇ ਅਨੁਸਾਰ ਜਿਹੜੀ ਅੱਜ ਦੇ ਸਮੇਂ ਟਿਕਟੌਕ ਦੀ ਵੈਲਿਊ ਹੈ ਉਹ ਹੈ ਜੀ ਤਕਰੀਬਨ ਸੌ ਬਿਲੀਅਨ ਯੂਐਸ ਡਾਲਰ, ਜਦਕਿ ਟਿਕਟੌਕ ਦੀ ਮਾਲਕ ਜਿਹੜੀ ਚੀਨੀ ਕੰਪਨੀ ਹੈ ਬਾਈਟਡਾਂਸ, ਉਸ ਦੇ ਮੁਤਾਬਕ ਟਿਕਟੌਕ ਦੀ ਵੈਲਿਊ ਅੱਜ ਦੇ ਸਮੇਂ ਦੋ ਸੌ ਬਿਲੀਅਨ ਡਾਲਰ ਹੈ। ਪਰ ਟਿਕਟੌਕ ਦੇ ਉੱਪਰ ਪ੍ਰੈਸ਼ਰ ਬਣਾ ਕੇ ਟਰੰਪ ਹੁਣ ਇਸ ਨੂੰ ਚਾਲੀ ਤੋਂ ਲੈ ਕੇ ਪੰਜਾਹ ਬਿਲੀਅਨ ਯੂਐਸ ਡਾਲਰ ਦੇ ਵਿੱਚ ਹੀ ਖਰੀਦਣਾ ਚਾਹੁੰਦੇ ਨੇ। ਤੇ ਜੇਕਰ ਟਿਕਟੌਕ ਵਿਕਦੀ ਹੈ ਤਾਂ ਇਸ ਤੋਂ ਬਾਅਦ ਇਹ ਚੀਜ਼ ਤਾਂ ਕਨਫਰਮ ਹੈ ਕਿ ਉਹ ਇੰਡੀਆ ਦੇ ਵਿੱਚ ਵੀ ਦੁਬਾਰੇ ਫਿਰ ਤੋਂ ਚੱਲਣੀ ਸ਼ੁਰੂ ਹੋ ਜਾਵੇਗੀ। ਤੇ ਤੁਸੀਂ ਇਸ ਸਾਰੀ ਚੀਜ਼ ਨੂੰ ਕਿਵੇਂ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।